ਹਾਂਜੀ, ਇੱਥੇ ਪਰਾਲੀ ਦੀ ਤੇ ਸੁੱਕੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਵੀਰ ਜੀ। ਜੇ ਕਿਸੇ ਕੋਲ ਵੀ ਪਰਾਲੀ ਜਾਂ ਤੂੜੀ ਹੈਗੀ ਆ ਜੀ, ਦੁੱਬਲੀ ਵਾਲੀ ਗਊਸ਼ਾਲਾ ਦੇ ਵਿੱਚ ਤੁਸੀਂ ਆਪਣਾ ਫੋਨ ਨੰਬਰ ਲਿਖਾ ਕੇ ਜਾ ਸਕਦੇ ਜੇ, ਜਿਹਦੇ ਕੋਲ ਵੀ ਕੋਈ ਸੁੱਕਾ ਜਾਂ ਕੋਈ ਹਰਿਆ, ਕਿਉਂਕਿ ਇੱਥੇ ਐਤਕੀ ਸਿਆਲ ਨਾ ਬੜੇ ਬੁਰੇ ਹਾਲਾਤ ਰਹੇ ਆ, ਕਿਉਂਕਿ ਬੜੀਆਂ ਗਾਵਾਂ ਮਰਦੀਆਂ ਵੀ ਰਹੀਆਂ ਵਾ। ਬਾਕੀ ਜਿਹੜੇ ਇੱਥੋਂ ਸੇਵਾਦਾਰ ਏ, ਉਹਨਾਂ ਨੇ ਬੜੀ ਵੱਡੀ ਸੇਵਾ, ਕਿਉਂਕਿ ਜਿਹੜੇ ਇੱਥੇ ਕੰਮ ਕਾਰ ਕਰਦੇ ਆ ਨਾ ਵੀਰ, ਬੜੀ ਸੇਵਾ ਕਰਦੇ ਇਹਨਾਂ ਗਾਵਾਂ ਦੀ। ਬਾਕੀ ਫਿਰ ਵੀ ਜਦੋਂ ਸੁੱਕਾ ਨਾ ਹੋਊਗਾ ਤੇ ਉਹ ਵੀਰ ਵਿਚਾਰੇ ਕੀ ਪਾਉਣਗੇ? ਪਰ ਫਿਰ ਵੀ ਉਹਨਾਂ ਨੇ ਦੁੱਬਲੀ ਪਿੰਡ ਹੋ ਗਿਆ, ਸਭਰਾ ਪਿੰਡ ਹੋ ਗਿਆ, ਹਰ ਇੱਕ ਪਿੰਡ ਪਿੰਡ ਜਾ ਕੇ ਉਗਰਾਹੀ ਕੀਤੀ ਤੇ ਇਹ ਸਿਆਲ ਗਾਵਾਂ ਦਾ ਸਿਰੇ ਲਾਇਆ ਜੀ। ਬਾਕੀ ਇਹ ਵੱਧ ਤੋਂ ਵੱਧ ਵੀਡੀਓ ਵੀਰ ਜੀ ਸ਼ੇਅਰ ਜ਼ਰੂਰ ਕਰਿਆ ਜੇ। ਬਾਕੀ ਮੈਂ ਇਹ ਆਪਣੀ ਵੀਡੀਓ ਦਿਲਬਾਗ ਰੰਧਾਵਾ ਉੱਤਮ ਕਿਸਾਨ YouTube channel ਤੇ ਵੀ ਪਾਊਂਗਾ, ਪੇਜ ਤੇ ਵੀ ਪਾਊਂਗਾ ਜੀ, ਦਿਲਬਾਗ ਰੰਧਾਵਾ ਸਭਰਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਹੈ ਨਾ। ਆਹ ਦੇਖ ਲਓ, ਬਾਕੀ ਤੁਹਾਨੂੰ ਸਾਰੀਆਂ ਗਾਵਾਂ ਦਿਖਾ ਦਿੰਦਾ। ਐਨੂੰ ਕੈਮਰਾ ਮਾਰ ਕੇ ਮਾਰੀਏ ਤਾਂ ਇੱਧਰ ਵੇਖ ਲਓ, ਹੈ ਨਾ, ਕਿੰਨੀਆਂ ਗਾਵਾਂ ਨੇ। ਸਾਰੀਆਂ ਗਾਵਾਂ ਨੂੰ ਕਿਉਂਕਿ ਸੁੱਕਾ ਹੋਊ ਤੇ ਇਹਨਾਂ ਨੂੰ ਕੁਛ ਪਾਉਣਗੇ। ਬਾਕੀ ਅੱਜ ਸਭਰਾ ਤੋਂ ਕੁਛ ਗੱਠਾਂ ਜਿਹੜੀਆਂ ਇੱਥੇ ਲੈ ਕੇ ਪਹੁੰਚੇ ਸੀ ਵੀਰ। ਬਾਕੀ ਆਹ ਦੇਖ ਲਓ ਵਿਚਾਰਿਆਂ ਦੇ ਰਹਿਣ ਆ, ਕੋਈ ਮਾੜਾ ਜਿਹਾ ਬਾਰਿਸ਼ ਪੈ ਜੇ ਤੇ ਇਹਨਾਂ ਵਿਚਾਰਿਆਂ ਦੇ ਆਹ ਦੇਖੋ ਕਿੰਨੇ ਮੰਦੇ ਹਾਲਾਤ ਹੈ ਨਾ। ਕੋਈ ਫਰਸ਼ਾਂ ਫੁਰਸ਼ਾਂ ਜਾਂ ਐਵੇਂ ਇਹਨਾਂ ਦੇ ਰਹਿਣ ਨੂੰ ਇੱਥੇ ਫਰਸ਼ਾਂ ਪਾਈਆਂ ਜਾਣ, ਜਿਵੇਂ ਆਹ ਵੇਖੋ ਹੁਣ ਆਹ ਚਿੱਕੜ ਆ, ਚਿੱਕੜ ਦੇ ਵਿੱਚ ਇਹਨਾਂ ਦੇ ਖੁਰ ਗਲਨੇ ਵਿਚਾਰੀਆਂ ਦੇ, ਆਹ ਦੇਖੋ, ਤੇ ਮੁੜ ਕੇ ਬਿਮਾਰੀ ਦਾ ਕਾਰਨ ਬਣਦੀਆਂ ਜੀ। ਆਹ ਦੇਖੋ ਚਿੱਕੜ 'ਚ ਹੀ ਇੰਨੇ ਚਿੱਕੜ ਆ ਤੇ ਚਿੱਕੜ ਦੇ ਵਿੱਚ ਹੀ ਸਾਰੀਆਂ ਗਾਵਾਂ ਖਲੋਤੀਆਂ ਨੇ ਤੇ ਆਹ ਤੁਸੀਂ ਦੇਖ ਹੀ ਸਕਦੇ ਆ, ਆਹ ਦੇਖੋ, ਆਹ ਦੇਖੋ ਨਾ। ਤੇ ਵੱਧ ਤੋਂ ਵੱਧ ਭਰਾਵੋ ਵੀਡੀਓ ਸ਼ੇਅਰ ਕਰੋ ਤੇ ਤੂੜੀ ਤੰਦ ਜਾਂ ਸੁੱਕਾ ਹਰਿਆ ਜੋ ਕੁਛ ਵੀ ਹੈਗਾ ਜੀ ਆਪਣੇ ਕੋਲ, ਕਿਉਂਕਿ ਪੈਸਿਆਂ ਦੀ ਤੇ ਇੱਥੇ ਜ਼ਰੂਰਤ ਨਹੀਂ ਆ, ਕਿਉਂਕਿ ਜਿਹੜਾ ਵੀਰ ਕੋਈ ਦਾਨੀ ਸੱਜਣ ਦਾਨ ਕਰਨਾ ਚਾਹੁੰਦਾ ਹੈ ਜੀ, ਉਹ ਵੀਰ ਤੂੜੀ ਲੈ ਕੇ ਜਾਂ ਹਰਿਆ ਲੈ ਕੇ ਇੱਥੇ ਪਹੁੰਚਦਾ ਕਰੇ। ਤੇ ਬਾਕੀ ਤੁਸੀਂ ਦੇਖ ਹੀ ਰਹੇ ਜੇ ਗਾਵਾਂ ਦੇ ਹਾਲਾਤ, ਕਿਉਂਕਿ ਪਹਿਲਾਂ ਤਾਂ ਬਹੁਤ ਸਿਆਲ 'ਚ ਗਾਵਾਂ ਮਰੀਆਂ, ਰੋਜ਼ 20-20, 15-15, 10-10 ਗਾਵਾਂ ਅਸੀਂ ਆਮ ਦੇਖਦੇ ਰਹੇ ਹਾਂ ਜਦੋਂ ਮਰਦੀਆਂ ਰਹੀਆਂ ਜੀ। ਆਹ ਦੇਖੋ, ਠੀਕ ਆ ਜੀ। ਬਾਕੀ ਆ ਜਾਓ, ਤੁਹਾਨੂੰ ਦਿਖਾ ਦਿੰਦੇ ਆ ਵੀ ਸੁੱਕਾ ਵੀ ਕਿੰਨਾ ਕੁ ਜਿਹੜਾ ਇੱਥੇ ਪਿਆ ਵਾ। ਕਿ ਇਸ ਹਿਸਾਬ ਨਾਲ ਉਹ ਇੱਕ ਦਿਨ ਹੱਦ ਦਿਹਾੜੀ ਦਾ ਇੱਕ ਦਿਨ ਹੀ ਮਸਾਂ ਲੰਘਣਾ। ਆਹ ਜਿਹੜੀ ਪਰਾਲੀ ਪਈ ਆ ਤੇ ਵਿਚਾਰੇ ਥੋੜ੍ਹੀ ਥੋੜ੍ਹੀ ਕਰਕੇ ਟਾਈਮ ਪਾਸ ਕਰਦੇ ਆ ਜਿਹੜੇ ਇੱਥੇ ਰਹਿੰਦੇ ਆ। ਦੇਖੋ ਹੁਣ ਹੈ ਨਾ, ਖਾ ਰਹੀਆਂ, ਇੱਕ ਤਰ੍ਹਾਂ ਪਾਤੇ ਆ ਵਿਚਾਰਿਆਂ ਨੇ। ਤੇ ਠੀਕ ਆ ਜੀ, ਕਿਉਂਕਿ ਇੱਥੇ ਪਹਿਲੀ ਗੱਲ ਤਾਂ ਜੋ ਵੇਖੋ ਚਿੱਕੜ ਪੈਂਦਾ, ਬਿਮਾਰੀ ਦਾ ਕਾਰਨ ਬਣਦਾ ਜੀ। ਮੈਂ ਆਪਣੀ ਮਾਣਯੋਗ ਸਾਡੇ ਮੰਤਰੀ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਲਿਆਉਣੇ ਆ ਜੀ ਵੀ ਭੁੱਲਰ ਸਾਹਿਬ, ਥੋੜ੍ਹਾ ਬਹੁਤ ਇੱਥੇ ਗਊਸ਼ਾਲਾ ਦਾ ਕੋਈ ਨਾ ਕੋਈ ਹੱਲ ਕਰੋ। ਬੜੇ ਗਾਵਾਂ ਦੇ ਪੈਰ ਗਲ ਜਾਂਦੇ ਆ ਜਦੋਂ ਬਾਰਿਸ਼ ਹੁੰਦੀ ਆ। ਵੇਖੋ ਹੁਣ ਚਿੱਕੜ ਦੇ ਵਿੱਚ ਹੈ ਨਾ, ਆਪਾਂ 4 ਦਿਨ ਝੋਨਾ ਲਾਉਣੇ ਜਾਂ 4 ਦਿਨ ਚਿੱਕੜ 'ਚ ਰਹਿੰਦੇ ਆ ਤੇ ਆਪਣੇ ਪੈਰ ਗਲ ਜਾਂਦੇ ਆ ਜੀ। ਤੇ ਇਹ ਵਿਚਾਰੀਆਂ ਗਾਵਾਂ, ਇਹਨਾਂ ਨੇ ਮੂੰਹੋਂ ਬੋਲ ਕੇ ਥੋੜ੍ਹੀ ਕਹਿਣਾ ਵਾ।
ਪਰ ਦੁੱਖ ਇਹ ਸਾਰਾ ਦੱਸ ਦਿੰਦੀਆਂ ਨੇ ਵੀ ਆਹ ਦੁੱਖ ਆ ਸਾਨੂੰ। ਆਹ ਦੇਖੋ ਕਿੰਨਾ ਕਿੰਨਾ ਚਿੱਕੜ ਹੈ ਨਾ। ਠੀਕ ਹੈ ਜੀ। ਬਾਕੀ ਸਾਰੀ ਦੇਖ ਸਕਦੇ ਤੁਸੀਂ, ਗਊਸ਼ਾਲਾ ਹੈ ਤਾਂ ਕਾਫੀ ਵੱਡੀ ਆ। ਬਾਕੀ ਸਿਰਫ ਇੱਥੇ ਜਗ੍ਹਾ ਪੱਕੀ ਹੋ ਜੇ ਜਾਂ ਆਹ ਜਿਹੜੀ ਗਾਵਾਂ ਦੇ ਪੈਰ ਪੂਰ ਨਾ ਗਲਣ। ਆਹ ਵੇਖੋ ਜਿਹੜੇ ਗੱਠਾਂ, ਇਹ ਸਾਰੀਆਂ ਗੱਠਾਂ ਮੇਰੇ ਹਿਸਾਬ ਨਾਲ ਨਾ ਕਿੰਨੇ ਦਿਨ ਦਾ ਇਹ ਚਾਰਾ ਆਪਾਂ ਵੇਖ ਲੈਂਦੇ ਆ, ਕਿਉਂਕਿ ਅਜੇ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ, ਕਿਉਂਕਿ 500 ਤੋਂ ਉੱਪਰ ਗਾਂ ਵਾ। ਤੇ ਬਾਕੀ ਜਿਹੜੇ ਵੀਰ ਸਾਂਭਦੇ ਆ, ਬੜੀ ਮਿਹਨਤ ਕਰਦੇ ਆ। ਇਹ ਵੀਰ ਤੁਹਾਨੂੰ ਪਹਿਲੋਂ ਵੀ ਦੱਸਿਆ, ਪਿੰਡ ਪਿੰਡ ਉਗਰਾਹੀ ਕਰਕੇ ਐਤਕੀ ਸਿਆਲ ਬੰਨੇ ਲਾਇਆ ਵੀਰਾਂ ਨੇ। ਬਾਕੀ ਆਹ ਦੇਖੋ ਸਾਰਾ ਹਰਿਆ ਕੁਤਰਿਆ ਵੀਰਾਂ ਨੇ ਰਲਾ ਰਲੂ ਕੇ ਵਿਚਾਰੇ ਪਾਉਣਗੇ। ਤੇ ਬਾਕੀ ਵੀਰ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ ਐਤਕੀ ਸਿਆਲ ਦੇ ਵਿੱਚ ਵੀਰ ਜੀ, ਕਿਵੇਂ ਐਤਕੀ ਟਾਈਮ ਪਾਸ ਕੀਤਾ ਤੁਸੀਂ, ਥੋੜ੍ਹਾ ਜਿਹਾ ਦੱਸੋ। ਦੱਸ ਦੇ, ਦੱਸ ਦੇ, ਕੋਈ ਨਹੀਂ ਘਬਰਾਉਣ ਦੀ ਬਾਬਾ ਜੀ, ਦੱਸੋ, ਕੋਈ ਗੱਲ ਨਹੀਂ।
ਹਾਂਜੀ।
ਹਾਂਜੀ, ਐਤਕੀ ਸਿਆਲ ਕਿਵੇਂ ਪਾਸ ਕੀਤਾ? ਵੇਖੋ ਕਿੰਨਾ ਆਹ ਸੁੱਕਾ ਵੀ ਮੁੱਕ ਗਿਆ ਸੀ, ਪਰ ਫਿਰ ਵੀ ਤੁਸੀਂ ਹੌਸਲਾ ਨਹੀਂ ਛੱਡਿਆ।
ਨਹੀਂ, ਭਾਵੇਂ
ਉਗਰਾਹੀ ਕਰਕੇ, ਹੈ ਨਾ?
ਹਾਂਜੀ।
ਬੜਾ ਵੱਡਾ ਉਪਰਾਲਾ ਹੈ ਜੀ। ਤੇ ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਇੱਥੇ ਵੱਧ ਤੋਂ ਵੱਧ ਸੁੱਕੇ ਦੀ ਜ਼ਰੂਰਤ ਹੈ ਨਾ?
ਹਾਂਜੀ, ਸੁੱਕੇ ਦੀ ਬੜੀ ਜ਼ਰੂਰਤ ਹੈ, ਸਾਡੀਆਂ ਤਨਖਾਹਾਂ ਵੀ ਨਹੀਂ ਪੈਂਦੀਆਂ।
ਤਨਖਾਹਾਂ ਵੀ ਨਹੀਂ ਅਜੇ ਪਈਆਂ?
ਤਨਖਾਹਾਂ ਵੀ ਨਹੀਂ ਪਈਆਂ ਜੀ।
ਕਿੰਨਾ ਚਿਰ ਹੋ ਗਿਆ ਤਨਖਾਹਾਂ ਨੂੰ?
8-8 ਮਹੀਨੇ ਹੋ ਚਲੇ ਜੀ।
8-8 ਮਹੀਨੇ। ਵੇਖੋ ਜੀ, 8-8 ਮਹੀਨੇ ਹੋ ਗਏ ਆ। ਵੇਖੋ ਵਿਚਾਰੇ ਪਿੰਡ ਪਿੰਡ ਤੂੜੀ ਮੰਗ ਮੰਗ ਕੇ, ਪਰਾਲੀ ਮੰਗ ਮੰਗ ਕੇ ਵਿਚਾਰੇ ਪਾਉਂਦੇ ਰਹੇ ਆ ਤੇ ਗਾਵਾਂ ਦੀ ਸੇਵਾ ਕਰਦੇ ਰਹੇ ਆ। ਤੇ ਬਾਕੀ ਇਹ ਪਰਾਲੀ ਜਿਹੜੀ ਆ, ਕਿੰਨਾ ਕੁ ਦਿਨ ਕੱਢੂਗੀ ਆਹ ਜਿਹੜੀ ਪਈ ਆ?
ਕੱਢ ਦੂ 4-5 ਦਿਨ।
4 ਕੁ ਦਿਨ ਦਾ ਹੈ ਨਾ, ਮਸਾਂ ਹੀ 4 ਕੁ ਦਿਨ ਇਹ ਕੱਢਣੀ, ਉਹ ਵੀ ਸਰਫੇ ਨਾਲ।
ਹਾਂਜੀ, ਹਾਂਜੀ।
ਤੇ ਇੱਥੇ ਵੱਧ ਤੋਂ ਵੱਧ ਪਰਾਲੀ ਵੀਰੋ ਪਹੁੰਚਦੀ ਕਰੋ। ਬਾਕੀ ਆਪਣੇ ਅੱਧਾ ਕਿੱਲਾ ਦੇ ਵੀਰ ਪਰਾਲੀ ਪਈ ਆ।
ਹਾਂਜੀ।
ਉਹ ਤੁਸੀਂ ਲੈ ਆਇਆ ਜੇ, ਮੈਂ ਨੰਬਰ ਲਿਖਾਤਾ ਵਾ।
ਠੀਕ ਹੈ ਜੀ।
ਅੱਧੇ ਕਿੱਲੇ ਦੀ ਪਰਾਲੀ ਆਪਣੇ ਘਰੇ ਪਈ ਆ ਜੀ, ਵੀਰ ਨੂੰ ਮੈਂ ਕਿਹਾ ਲੈ ਆਓ। ਬਾਕੀ ਇਹ ਟਰਾਲੀ ਆ ਜੀ, ਬਾਕੀ ਆ ਪੰਡਾ ਲਾ ਲੱਦ ਕੇ ਲੈ ਚੱਲੇ ਆ। ਬਾਕੀ ਆਹ ਵੇਖ ਲਓ, ਜਿਹੜੇ ਗਡਾਊਨ ਆ ਬਿਲਕੁਲ ਖਾਲੀ ਆ, ਜਿੱਥੇ ਤੂੜੀ ਹੁੰਦੀ ਆ ਜੀ। ਐਂ ਕਰਾਂ ਬੌਕਰ ਵੱਜੀ ਪਈ ਆ ਜੀ। ਬਾਕੀ ਠੀਕ ਆ ਵੀਰ ਜੀ, ਵੀਡੀਓ ਕਰੋ ਸ਼ੇਅਰ ਵੱਧ ਤੋਂ ਵੱਧ, ਤਾਂ ਇਹਨਾਂ ਵੀਰਾਂ ਦੀਆਂ ਤਨਖਾਹਾਂ ਵੀ ਪੈਣ ਤੇ ਇਹਨਾਂ ਵਾਸਤੇ, ਵਿਚਾਰੀਆਂ ਵਾਸਤੇ ਕੋਈ ਤੂੜੀ ਤੰਦ ਜਾਂ ਪਰਾਲੀ ਵੱਧ ਤੋਂ ਵੱਧ ਇਹ, ਕਿਉਂਕਿ ਹਲਕਾ ਪੱਟੀ ਪੈਂਦਾ ਜੀ, ਮਾਝਾ, ਜ਼ਿਲ੍ਹਾ ਤਰਨਤਾਰਨ, ਸਭਰਾ ਤੋਂ ਦੁੱਬਲੀ ਵਾਲੀ ਰੋਡ ਤੇ ਇਹ ਗਊਸ਼ਾਲਾ ਜੀ। ਠੀਕ ਆ ਜੀ, ਕਰੋ ਵੱਧ ਤੋਂ ਵੱਧ ਵੀਡੀਓ ਸ਼ੇਅਰ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।